ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਢੇਰੀ ਤੇ ਸਾਧ ਸਿੰਘ ਨਗਰ ਦੀ ਸੰਗਤ ਰਲ ਮਿਲ ਕੇ ਕੁਝ ਉਪਰਾਲਾ ਕਰਨ ਜਾ ਰਹੀ ਹੈ। ਆਪਣੇ ਪ੍ਰਬੰਧਕ ਕਮੇਟੀ ਗੁਰਦੁਆਰਾ ਸਿੰਘ ਸਾਹਿਬ ਪਿੰਡ ਢੇਰੀ ਸਾਧ ਸਿੰਘ ਨਗਰ ਤੋਂ ਪ੍ਰਧਾਨ ਸਾਹਿਬ ਕਾਬਲ ਸਰਦਾਰ ਕਾਬਲ ਸਿੰਘ ਜੁੜੇ ਨੇ। ਆਪਾਂ ਵੀ ਇਹਨਾਂ ਤੋਂ ਕੋਈ ਜਾਣਕਾਰੀ ਲੈਣੀ ਹੈ। ਇਹਨਾਂ ਨੇ ਲੰਗਰ ਪਾਣੀ ਦੀ ਸੇਵਾ ਕਰ ਰਹੇ ਨੇ, ਇਹ ਪੁੱਛਦੇ ਹਾਂ ਜਾਂ ਕਿੱਦਾਂ, ਮਤਲਬ ਕੀ ਹਿਸਾਬ ਕਿਤਾਬ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ
ਹਾਂਜੀ, ਸਰਦਾਰ ਕਾਲ ਸਿੰਘ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ।
ਤੇ ਆਪਣੇ ਜੀ ਲੰਗਰ ਦੀ ਸੇਵਾ ਚੱਲ ਰਹੀ ਹੈ, ਕਿਸ ਬੇਸ ਤੇ ਤੁਸੀਂ ਤਿਆਰ ਕਰ ਰਹੇ ਹੋ, ਕੀ ਹਿਸਾਬ ਕਿਤਾਬ, ਕੀ ਪ੍ਰੋਗਰਾਮ ਹੈਗਾ ਜੀ?
ਅਸੀਂ ਜਿਵੇਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਪੁਰਬ ਸੰਸਾਰ ਪੱਧਰ ਤੇ ਬੜੇ ਚਾਵਾਂ ਦੇ ਨਾਲ ਮਨਾਇਆ ਜਾਂਦਾ ਹੈ, ਜਿਹਦਾ ਬਾਰੇ ਲਿਖਿਆ ਗਿਆ ਹੈ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਿਪੇ ਅੰਧੇਰ ਪਲੋਆ, ਨਾਨਕ ਕਲ ਮੈਂ ਪ੍ਰਗਟ ਹੋਆ।
ਅੱਛਾ ਜੀ।
ਇਸ ਸੰਸਾਰ ਤੋਂ ਸੰਸਾਰ ਨੂੰ ਖੁਸ਼ੀਆਂ ਅਤੇ ਖੁਸ਼ੀਆਂ ਬਖਸ਼ਣ ਵਾਸਤੇ ਤੇ ਦੁੱਖਾਂ ਚੋਂ ਕੱਢਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਨੇ ਪ੍ਰਕਾਸ਼ ਧਾਰਿਆ ਸੀ। ਉਹਨਾਂ ਦਾ ਜਨਮ ਹੋਣਾ ਸਿੱਖ ਕੌਮ ਲਈ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਹੀ ਸਿੱਖ ਕੌਮ ਨੂੰ ਸਿਰਜਿਆ ਤੇ ਪਹਿਲੇ ਸਿੱਖਾਂ ਦੇ ਬਾਨੀ ਸ੍ਰੀ ਗੁਰੂ ਨਾਨਕ ਪਾਤਸ਼ਾਹ, ਉਹਨਾਂ ਦੇ ਅਸੀਂ ਜਨਮ ਦਿਨ ਨੂੰ ਸਮਰਪਿਤ ਹਰ ਸਾਲ ਲੰਗਰ ਲਗਾਉਂਦੇ ਹਾਂ।
ਅੱਛਾ ਜੀ, ਤੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਸੇਵਾ ਕਰਦੇ ਨੂੰ?
ਇਹ ਮੇਰੇ ਤੋਂ ਪਹਿਲਾਂ ਸਾਡੇ ਬਜ਼ੁਰਗ ਸਾਹਿਬਾਨ ਵੀ ਜਦੋਂ ਤੋਂ ਸੰਤਾਲੀ ਭਾਰਤ ਦਾ ਭਾਰਤ ਦੇ ਪੰਜਾਬ ਦੀ ਵੰਡ ਹੋਈ, ਮੈਂ ਭਾਰਤ ਦੀ ਵੰਡ ਨਹੀਂ ਕਹਾਂਗਾ, ਪੰਜਾਬ ਦੀ ਵੰਡ ਹੋਈ ਹੈ। ਪੰਜਾਬ ਦੀ ਵੰਡ ਤੋਂ ਬਾਅਦ ਲਗਾਤਾਰ ਹੀ ਸਾਡੇ ਬਜ਼ੁਰਗ ਇਹ ਲੰਗਰ ਲਾ ਰਹੇ ਨੇ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਸਾਡੇ ਨਗਰ ਵਿੱਚ ਜੇ ਆਸੇ-ਪਾਸੇ ਤੋਂ ਨਗਰ ਕੀਰਤਨ ਆਉਂਦੇ ਨੇ,
ਅੱਛਾ ਜੀ, ਕਿਹੜੇ ਕਿਹੜੇ ਪਿੰਡਾਂ ਚੋਂ ਆ ਰਹੇ ਆ?
ਜਿਵੇਂ ਪਹਿਲਾਂ ਚੂੜਵਾਲ ਨਗਰ ਨਗਰ ਕੀਰਤਨ ਆਉਂਦਾ ਚੂੜਵਾਲ ਨਗਰ ਤੋਂ, ਅਤੇ ਜਮਾਲਪੁਰ ਤੋਂ ਵੀ ਨਗਰ ਕੀਰਤਨ ਆਉਂਦਾ ਸੀਗਾ।
ਅੱਛਾ ਜੀ। ਜਮਾਲਪੁਰ ਲੇਲੀ ਜਾਂ ਆਪਣੇ ਜਮਾਲਪੁਰ?
ਹਾਂਜੀ, ਨਹੀਂ, ਜਮਾਲਪੁਰ ਲੇਲੀ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਉਹ ਨਗਰ ਕੀਰਤਨ ਕਰਦੇ ਸੀ, ਆਉਂਦੇ ਸੀ, ਸੇਵਾ ਆਖਿਆ ਜਾਂਦਾ ਸੀ, ਲੰਗਰ ਦੀ ਸੇਵਾ ਕਰਦੇ ਸੀ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਨੂਰਵਾਲਾ ਤੋਂ ਵੀ ਜੋ ਨਾਨਕਸਰ ਠਾਠ ਬਣਿਆ, ਉਹ ਵੀ ਨਗਰ ਕੀਰਤਨ ਲੈ ਕੇ ਆਉਂਦੇ ਨੇ।
ਹਾਂਜੀ।
ਅਸੀਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜੀਵਨ ਆਖਦੇ ਹਾਂ ਔਰ ਨਾਨਕ ਨਾਮ ਲੇਵਾ ਸੰਗਤਾਂ ਨੂੰ ਅਸੀਂ ਉਹਨਾਂ ਦੇ ਚਰਨਾਂ 'ਚ ਸੀਸ ਨਵਾਉਂਦੇ ਹਾਂ, ਕਿਉਂਕਿ ਸੰਗਤਾਂ ਦੂਰੋਂ ਚੱਲ ਕੇ ਆਉਂਦੀਆਂ ਨੇ ਔਰ ਆਸੇ-ਪਾਸੇ ਦੇ ਨਗਰਾਂ ਤੋਂ ਬੜੀ ਸੇਵਾ ਕੀਤੀ ਜਾਂਦੀ ਹੈ। ਕੋਈ ਸੇਵਾ ਉਹਨਾਂ ਦੀ ਘੱਟ ਨਹੀਂ, ਪਰ ਪ੍ਰਸ਼ਾਦੇ ਦਾ ਜੋ ਲੰਗਰ ਹੈ, ਗੁਰੂ ਕਾ ਲੰਗਰ, ਪਿੰਡ ਸਾਧੂ ਸਿੰਘ ਨਗਰ, ਢੇਰੀ ਨਗਰ ਤੇ ਕਲੋਨੀ ਨਿਵਾਸੀ, ਡੇਰਾ ਨਿਵਾਸੀ ਸੰਗਤਾਂ ਵੱਲੋਂ ਬੜੇ ਚਾਅ ਦੇ ਨਾਲ, ਕਿਉਂਕਿ ਸਾਡਾ ਪਿੰਡ ਦੀ ਇੱਕ ਸਾਡੀ ਬੜੀ ਵੱਡੀ ਗੱਲ ਹੈ ਕਿ ਸਾਡੇ ਪਿੰਡ ਦੇ ਵਿੱਚ ਸਾਰੇ ਹੀ ਧਰਮ ਇੱਕ ਸਾਂਝੀ ਵਾਲਤਾ ਦੇ ਪ੍ਰਤੀਕ ਨੇ, ਇੱਕ ਸਾਂਝੀ ਪਲੇਟਫਾਰਮ ਤੇ ਕੰਮ ਕਰਦੇ ਨੇ। ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਵੀ ਉਹਨਾਂ ਹੀ ਚਾਵਾਂ ਨਾਲ ਗੁਰਪੁਰਬ ਮਨਾਇਆ ਜਾਂਦਾ, ਜਿਹੜੇ ਇਹਨਾਂ ਚਾਵਾਂ ਨਾਲ ਗੁਰੂ ਨਾਨਕ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਵਾਲਮੀਕ ਮਹਾਰਾਜ ਜੀ ਦਾ ਵੀ ਉਵੇਂ ਹੀ। ਤੇ ਹੁਣ ਆਸੇ ਪਾਸੇ ਤੋਂ ਕਿਉਂਕਿ ਹਿੰਦੂ ਧਰਮ, ਸਨਾਤਨ ਧਰਮ ਵਾਲੇ ਵੀ ਆ ਗਏ ਨੇ, ਤੇ ਜਦੋਂ ਸ਼ਿਵਰਾਤਰੀ ਹੁੰਦੀ ਹੈ ਤੇ ਅਸੀਂ ਉਸ ਦਿਨ ਵੀ ਸਾਡੇ ਇਸ ਨਗਰ ਤੋਂ ਲੰਗਰ ਲੱਗਦਾ।
ਅੱਛਾ ਜੀ।
ਹਾਂਜੀ, ਔਰ ਸੰਗਤਾਂ ਬੜੇ ਚਾਵਾਂ ਨਾਲ, ਹੁਣ ਪਿੱਛੇ ਦੇਖੋ ਸਾਡੇ ਨਗਰ ਦੀਆਂ ਬੀਬੀਆਂ ਲੰਗਰ ਪਕਾ ਰਹੀਆਂ ਨੇ, ਨੌਜਵਾਨ ਸਬਜ਼ੀਆਂ ਬਣਾ ਰਹੇ ਨੇ।
ਠੀਕ ਹੈ ਜੀ। ਅੱਛਾ ਜੀ।
ਪਹਿਲਾਂ ਨੌਜਵਾਨ ਸਵੇਰੇ ਸਬਜ਼ੀਆਂ ਕੱਟ ਰਹੇ ਸੀ, ਤਾਂ ਲੰਗਰ ਵਾਸਤੇ ਸਬਜ਼ੀਆਂ ਲੈਣ ਵਾਸਤੇ ਸਾਰੇ ਨੌਜਵਾਨ ਮੰਡੀ ਗਏ ਨੇ।
ਅੱਛਾ। ਅੱਛਾ ਜੀ।
ਬੜੇ ਚਾਵਾਂ ਨਾਲ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਜੀਵਾ ਆਖਦੇ ਹਾਂ, ਤੇ ਅਸੀਂ ਉਸ ਉਹਨਾਂ ਦਾ ਤਾਂ ਦੇਣ ਦੇ ਹੀ ਨਹੀਂ ਸਕਦੇ।
ਜੇ ਆਪਣੇ ਕਿੰਨੇ ਕੁ ਬੰਦਿਆਂ ਦਾ ਜਾਣੀ ਕਿ ਅਰੇਂਜਮੈਂਟ ਹੈਗਾ ਇਸ ਟਾਈਮ ਆਪਣੇ ਲੰਗਰ ਪ੍ਰਸ਼ਾਦੇ ਦਾ ਜੀ?
ਅਸੀਂ ਜੀ ਕਿ ਪੰਦਰਾਂ ਸੌ ਬੰਦੇ ਦਾ ਅਰੇਂਜਮੈਂਟ ਲੈ ਕੇ ਤੁਰਦੇ ਹਾਂ, ਪੰਦਰਾਂ ਸੌ ਬੰਦੇ ਦਾ ਅਰੇਂਜਮੈਂਟ ਲੈ ਕੇ ਤੁਰਦੇ ਹਾਂ।
ਅੱਛਾ ਜੀ।
ਉਸ ਤੋਂ ਬਾਅਦ ਸਾਡੀਆਂ ਸਬਜ਼ੀਆਂ ਵੱਧ ਜਾਂਦੀਆਂ ਨੇ, ਸਬਜ਼ੀਆਂ ਵੱਧ ਜਾਂਦੀਆਂ ਨੇ, ਪ੍ਰਸ਼ਾਦੇ ਵੱਧ ਜਾਂਦੇ ਨੇ, ਤੇ ਜਿੰਨੀਆਂ ਸੰਗਤਾਂ ਟਰਾਲੀਆਂ ਦੇ ਵਿੱਚ ਆਉਂਦੀਆਂ ਨੇ ਉਹਨਾਂ ਨੂੰ ਧੱਕੇ ਨਾਲ ਵੀ ਅਸੀਂ ਕਹੀਦਾ ਵੀ ਪ੍ਰਸ਼ਾਦੇ ਲੈ ਕੇ ਜਾਓ, ਲੰਗਰ ਲੈ ਕੇ ਜਾਓ, ਲੰਗਰ ਤੁਹਾਡੇ ਵਾਸਤੇ ਬਣਾਇਆ।
ਅੱਛਾ ਜੀ। ਠੀਕ ਹੈ। ਜੋ ਫਿਰ ਬਚ ਜਾਂਦਾ ਫਿਰ ਸੰਗਤ ਨੂੰ ਜਾਂ ਆਪ?
ਹਾਂਜੀ, ਸੰਗਤ ਦੇ ਵਿੱਚ ਜੀ, ਕਿਉਂਕਿ ਫਿਰ ਜੇ ਜੋ ਕਿਉਂਕਿ ਨਗਰ ਦੀਆਂ ਬੀਬੀਆਂ ਪਹਿਲਾਂ ਹੀ ਇੱਥੇ ਲੰਗਰ ਤਿਆਰ ਕਰ ਰਹੀਆਂ ਹੁੰਦੀਆਂ, ਹੁਣ ਆਪਣੇ ਘਰੇ ਲੰਗਰ ਤਿਆਰ ਕੀਤਾ ਨਹੀਂ ਹੁੰਦਾ, ਇਸ ਕਰਕੇ ਫਿਰ ਉਹਨਾਂ ਬੀਬੀਆਂ ਨੂੰ ਕਹੀਦਾ ਵੀ ਪਹਿਲਾਂ ਤੁਸੀਂ ਬੀਬੀਆਂ ਵੀ ਤੁਸੀਂ ਹੁਣ ਲੰਗਰ ਲੈ ਜਾਓ, ਪਰ ਬੀਬੀਆਂ ਸਾਡੀਆਂ ਲੰਗਰ ਲਿਜਾਂਦੀਆਂ ਨਹੀਂ ਗੀਆਂ।
ਹਾਂਜੀ। ਅੱਛਾ ਜੀ।
ਅਸੀਂ ਫਿਰ ਵੀ ਕਹੀਦਾ ਵੀ ਬੀਬੀਆਂ ਲੰਗਰ ਲੈ ਕੇ ਜਾਓ। ਸਾਡੇ ਨਗਰ 'ਚ ਬਹੁਤ ਏਕਾ ਜੀ, ਬਹੁਤ ਵਧੀਆ ਸਾਡਾ ਨਗਰ।
ਠੀਕ ਹੈ। ਠੀਕ ਹੈ ਜੀ। ਤੇ ਆਪਣੇ ਇਸ ਟਾਈਮ ਹੁਣ ਕਿਹੜੀ ਦਾਲ ਸਬਜ਼ੀ ਜਾਂ ਕੀ ਬਣਾ ਰਹੇ ਹੋ ਤੁਸੀਂ ਇੱਥੇ?
ਸਾਡੇ ਜੀ ਗੋਭੀ ਦੀ ਸਬਜ਼ੀ ਹੈ, ਵਿੱਚ ਕਿ ਗਾਜਰ ਪਾਈ ਗਈ ਹੈ, ਆਲੂ ਪਾਇਆ ਗਿਆ ਹੈ, ਇਸ ਕਰਕੇ ਟਮਾਟਰ, ਪਿਆਜ਼, ਹਰੀ ਮਿਰਚ, ਹਰ ਤਰ੍ਹਾਂ ਦੇ ਵਧੀਆ ਮਸਾਲਿਆਂ ਨਾਲ, ਕਿਉਂਕਿ ਲੰਗਰ ਉਹ ਤਿਆਰ ਕਰੋ ਜਿਹੜਾ ਸੰਗਤਾਂ ਛਕ ਸਕਣ।
ਅੱਛਾ ਜੀ। ਅੱਜ ਅੱਗੇ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਕੋਈ ਇਹ ਨਾ ਕਹਿ ਕੇ ਜਾਵੇ ਕਿ ਲੰਗਰ ਢੇਰੀ ਚ ਗਏ ਸੀ ਤੇ ਲੰਗਰ ਮਾੜਾ ਬਣਿਆ।
ਠੀਕ।
ਵਧੀਆ ਲੰਗਰ ਤਿਆਰ ਹੋ ਰਿਹਾ, ਅੱਛੇ ਪ੍ਰਸ਼ਾਦੇ ਤਿਆਰ ਹੋ ਰਹੇ ਨੇ, ਸੇਵਾਦਾਰ ਸੇਵਾ ਕਰ ਰਹੇ ਨੇ, ਲੰਗਰ ਵਧੀਆ ਬਣਾ ਰਹੇ ਨੇ।
ਵਧੀਆ ਜੀ, ਫਿਰ ਚਾਹੀਦਾ ਜੀ ਲੰਗਰ ਪਾਣੀ ਵਧੀਆ ਜੀ ਹੋਣਾ ਚਾਹੀਦਾ, ਅਰੇਂਜਮੈਂਟ ਹੋਣਾ ਚਾਹੀਦਾ ਫਿਰ।
ਕਿਉਂਕਿ ਦੂਰ ਦੂਰ ਤੋਂ ਸੰਗਤਾਂ ਨੇ ਆਉਣਾ ਹੈ, ਪਤਾ ਨਹੀਂ ਕਿੱਥੋਂ ਕੋਈ ਚੱਲ ਕੇ ਆਉਂਦਾ ਹੈ ਤੇ ਸਾਡੇ ਨਗਰ ਵਿੱਚ ਚਰਨ ਪੈਂਦੇ, ਤੇ ਸਾਡਾ ਨਗਰ ਹਰ ਸਾਲ ਚੜ੍ਹਦੀ ਕਲਾ ਦੇ ਵਿੱਚ ਹੀ ਰਹਿੰਦਾ ਹੈ। ਔਰ ਸਾਡੇ ਨਗਰ ਦੇ ਨੌਜਵਾਨ ਬਾਹਰ ਵਿਦੇਸ਼ਾਂ ਵਿੱਚ ਬਹੁਤ ਬੈਠੇ ਨੇ।
ਹੂੰ। ਅੱਛਾ ਜੀ।
ਹਾਂਜੀ, ਤੇ ਮੇਰੇ ਫਾਦਰ ਸਾਹਿਬ ਦੇ ਸੱਕੇ ਤਾਏ ਦੇ ਸੁਪੁੱਤਰ ਸਰਦਾਰ ਸਾਧੂ ਸਿੰਘ ਜੀ ਦੇ ਨਾਮ ਤੇ ਨਗਰ ਬਣਿਆ।
ਅੱਛਾ ਜੀ।
ਮੇਰੇ ਫਾਦਰ ਸਾਹਿਬ ਦੇ ਸੱਕੇ ਤਾਏ ਦੇ ਸੁਪੁੱਤਰ ਸਰਦਾਰ ਸਾਧੂ ਸਿੰਘ, ਤੇ ਜਿਨ੍ਹਾਂ ਦੇ ਨਾਮ ਤੇ ਨਗਰ ਬਣਿਆ।
ਅੱਛਾ ਜੀ। ਅੱਛਾ ਜੀ।
ਤੇ ਪਹਿਲਾਂ ਵੀ ਉਹਨਾਂ ਦੇ ਬੇਟੇ ਨੇ ਹਰਨੇਕ ਸਿੰਘ ਰਾਣਾ ਨੇ ਸਰਪੰਚੀ ਕੀਤੀ, ਫਿਰ ਉਸ ਤੋਂ ਬਾਅਦ ਸਰਦਾਰ ਕਰਮਜੀਤ ਸਿੰਘ ਸੋਨੀ ਉਹਦੇ ਪੋਤੇ ਨੇ ਕੀਤੀ, ਤੇ ਹੁਣ ਵੀ ਉਹਨਾਂ ਦੇ ਪੋਤੇ ਦੇ ਕੋਲ ਹੀ ਸਰਪੰਚੀ ਹੈ।
ਠੀਕ ਹੈ। ਹੁਣ ਅਹ, ਨਾਲੇ ਢੇਰੀ ਤੇ ਸਾਧੂ ਨਗਰ ਚ ਦੋ ਅਹ, ਪੰਚਾਇਤਾਂ ਬਣੀਆਂ ਨੇ, ਕਿਹੜੇ ਕਿਹੜੇ ਸਰਪੰਚ ਸਾਹਿਬ ਹੈਗੇ ਨੇ?
ਹੁਣ ਸਾਡੇ ਢੇਰੀ ਤੇ ਜਸਪ੍ਰੀਤ ਸਿੰਘ ਜੀ ਸਰਪੰਚ ਉਹ ਸਰਪੰਚ ਬਣੇ ਨੇ, ਇਹ ਤੀਸਰੀ ਵਾਰੀ ਬਣ ਰਹੇ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਸਾਡੇ ਹੀ ਮੇਰੇ ਰੀਅਲ ਭਤੀਜੇ ਹਰਜਿੰਦਰ ਸਿੰਘ ਜੀ ਪਿੰਕੀ, ਉਹ ਸਾਧੂ ਸਿੰਘ ਨਗਰ ਤੋਂ ਸਰਪੰਚ ਬਣੇ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਔਰ ਸੋ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਸਾਡੇ ਪਰਿਵਾਰ ਨੂੰ ਸਤਿਗੁਰੂ ਨੇ ਬਖਸ਼ੀ ਹੈ। ਅਸੀਂ ਤਾਂ ਅਨਾਉਂਸ ਕੀਤੀ ਸੀ ਵੀ ਜੇ ਕੋਈ ਸੇਵਾ ਲੈਣੀ ਚਾਹੁੰਦਾ ਤਾਂ ਸੇਵਾ ਲੈ ਲਵੇ, ਪਰ ਨਗਰ ਨੇ
ਪਿਆਰ ਮੋਹ
ਪਿਆਰ ਉਹੀ ਨਗਰ ਨੇ ਦਿੱਤਾ ਹੈ ਤੇ ਸਾਨੂੰ ਸੇਵਾ ਸੇਵਾ ਦਿੱਤੀ। ਹਰ ਸਾਲ ਸੇਵਾ ਕਰੀਦਾ, ਹਰ ਇੱਕ ਭਾਈ ਭਾਈ ਨੂੰ ਇਕੱਠੇ ਨਾਲ ਲੈ ਕੇ ਚੱਲੀਦਾ।
ਠੀਕ। ਇਹ ਆਪਣੇ ਕਿੰਨੇ ਦੇ ਸਮੇਂ ਤੱਕ ਜਾਣੀ ਕਿ ਲੰਗਰ ਪ੍ਰਸ਼ਾਦਾ ਤਿਆਰ ਹੋ ਜਾਏਗਾ ਤੇ ਨਗਰ ਕੀਰਤਨ ਕਿੰਨੇ ਦਾ ਟਾਈਮ ਤੱਕ ਆਵੇ?
ਨਗਰ ਕੀਰਤਨ ਹਰ ਸਾਲ ਸਾਢੇ ਕੁ ਤਿੰਨ ਚਾਰ ਵਜੇ ਆਉਂਦਾ ਹੈ ਤੇ ਸਾਡਾ ਦੋ ਵਜੇ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਦਾ, ਲੰਗਰ ਪ੍ਰਸ਼ਾਦਾ ਤਿਆਰ ਹੋ ਜਾਂਦਾ।
ਅੱਛਾ ਜੀ, ਠੀਕ ਹੈ। ਤੇ ਆਪਣੇ ਪੰਜ ਪਿਆਰਿਆਂ ਦੀ ਵੀ ਡਿਊਟੀ ਆਪਣੇ ਨਗਰ ਦੀ ਲਈ ਹੈ ਜਾਂ ਕਿੱਦਾਂ ਉਹਦੀ ਸੇਵਾ ਕਰਨੀ?
ਹਾਂਜੀ, ਹਰ ਸਾਲ ਹਰ ਸਾਲ ਜੋ ਸਿੰਘ ਸਾਹਿਬਾਨ ਆਉਂਦੇ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਉਂਦੇ ਨੇ, ਉਹਨਾਂ ਵਾਸਤੇ ਜੋ ਬਸਤਰ ਨੇ ਉਹ ਭੇਟ ਕੀਤੇ ਜਾਂਦੇ ਨੇ।
ਅੱਛਾ ਜੀ,
ਸਿੰਘ ਸਾਹਿਬਾਨਾਂ ਨੂੰ ਸਿਰਪਾਓ ਭੇਟ ਕੀਤੇ ਜਾਂਦੇ ਨੇ, ਸਿੰਘ ਸਾਹਿਬਾਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ ਜਾਂਦਾ ਹੈ, ਉਹਦੇ ਚ ਪਰ ਚਰਨ ਸਪਰਸ਼ ਕੀਤੇ ਜਾਂਦੇ ਨੇ, ਕਿਉਂਕਿ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇੱਕ ਨਿਰਮਲ ਪੰਥ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਪੰਜ ਸਿੰਘਾਂ ਨੂੰ ਜੋ ਇੱਕ ਪੰਜ ਸਿੰਘਾਂ ਦੀ ਇੱਕ ਟੀਮ ਬਣਾਈ ਗਈ ਸੀ, ਇੱਕ ਸਮੁੱਚੀ ਸੱਚੀ ਟੀਮ, ਕਿਉਂਕਿ ਪੰਜ ਸਿੰਘ ਸਾਹਿਬਾਨ ਦੇ ਰਹਿਨੁਮਾਈ ਹੁੰਦੀ ਹੋ ਰਹੀ ਹੈ ਜੀ ਸਾਰਾ ਕੁਝ।
ਉਧਰ ਵੀਡੀਓ ਬਣਾ। ਅੱਛਾ ਜੀ,
ਹਾਂਜੀ, ਤੇ ਸਾਡੇ ਵਾਸਤੇ ਤੇ ਉਹ ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਆ ਜਾਂਦੇ ਨੇ ਜਦੋਂ ਪੰਜ ਸਿੰਘ ਆ ਜਾਂਦੇ ਨੇ।
ਠੀਕ ਹੈ।
ਔਰ ਸਾਡੇ ਨਗਰ ਦੇ ਜੋ ਸਰਪੰਚ ਸਾਹਿਬ ਨੇ ਲਗਾਤਾਰ ਤੋਂ ਤੀਸਰੀ ਵਾਰ ਇਹਨਾਂ ਨੂੰ ਸਰਪੰਚੀ ਦਾ ਜੋ ਉਮੀਦਵਾਰ ਸਾਡੇ ਨੇ, ਤੇ ਸਰਪੰਚੀ ਲਗਾਤਾਰ ਤੀਜੀ ਵਾਰ ਤਾਂ ਹੀ ਦਿੱਤੀ ਜਾਂਦੀ ਹੈ ਕਿ ਕਿਸੇ ਬੰਦੇ ਵਿੱਚ ਕੋਈ ਗੁਣ ਵੇਖ ਕੇ, ਕਿਉਂਕਿ ਇਹਨਾਂ ਨੇ ਪਿੰਡ ਨੂੰ ਨਾ ਇਕੱਠਾ ਕਰਕੇ ਰੱਖਿਆ, ਪਿੰਡ ਨੂੰ ਖਿੰਡਣ ਨਹੀਂ ਦਿੱਤਾ।
ਅੱਛਾ ਜੀ, ਹਾਂਜੀ ਹਾਂਜੀ। ਅੱਛਾ ਜੀ।
ਔਰ ਇਹਨਾਂ ਦਾ ਤੇ ਸਹਿਯੋਗ ਹੀ ਸਾਰੇ ਪਿੰਡ ਨੂੰ ਇਹਨਾਂ ਦਾ, ਤੇ ਇਹ ਤਾਂ ਹੀ ਤੀਸਰੀ ਵਾਰ ਸਰਪੰਚ ਬਣਦੇ ਨੇ। ਔਰ ਵੱਧ ਚੜ ਕੇ ਆਪ ਮੂਹਰੇ ਹੋ ਕੇ ਦੇਖ ਲਓ, ਜ਼ਿਮੀਂਦਾਰ ਭਰਾ ਨੇ ਆਪਣੀ ਜੋ ਬਿਜਾਈ ਛੱਡ ਕੇ ਤੇ ਇੱਥੇ ਆ ਕੇ ਸੇਵਾ ਕਰ ਰਹੇ,
ਹਾਂਜੀ, ਇਸ ਟਾਈਮ ਤੇ ਬਿਜਾਈ ਦਾ ਪੂਰਾ ਸੀਜ਼ਨ ਜੋਰਾਂ ਤੇ।
ਤੇ ਫਿਰ ਬਿਜਾਈ ਆਪਣੀ ਛੱਡ ਕੇ ਪਹਿਲਾਂ ਸੇਵਾ ਸੇਵਾ ਨੂੰ ਨਾ ਪਹਿਲ ਦਿੱਤੀ ਹੈ, ਇਸੇ ਕਰਕੇ ਹੀ ਸਾਰਾ ਨਗਰ ਸਾਡਾ ਇਕੱਠਾ।
ਅੱਛਾ ਜੀ, ਅੱਛਾ ਜੀ,
ਹਾਂਜੀ, ਆਲੇ ਪ੍ਰਸ਼ਾਦੇ ਬਣ ਰਹੇ ਨੇ ਉਹ। ਹਾਂਜੀ, ਇਸ ਅੱਛਾ ਇੱਕ ਹੋਰ ਵੱਡੀ ਵੱਡੀ ਗੱਲ ਹੈ, ਇਹ ਜੋ ਧਰਮਸ਼ਾਲਾ ਹੈ, ਧਰਮਸ਼ਾਲਾ ਤੇ ਘੱਟ ਤੋਂ ਘੱਟ ਬਾਈ ਲੱਖ ਰੁਪਏ ਦਾ ਜੋ ਲੱਗ ਚੁੱਕਿਆ ਹੈ ਅਤੇ ਹੋਰ ਲੱਗ ਰਿਹਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਇਹ ਸਰਪੰਚ ਸਾਹਿਬ ਦੀ ਦੇਣ ਹੈ, ਅਜੇ ਕੰਮ ਚੱਲਦਾ ਪਿਆ।
ਉਹ ਲੇਬਰ ਲੱਗੀ ਹੈ, ਉਹ ਲੇਬਰ।
ਹਾਂਜੀ, ਸੇਵਾ ਕਰ ਰਹੇ ਨੇ ਸਾਰੇ ਡਟ ਕੇ, ਸਾਰੇ ਬੜੇ ਸੋਹਣੇ ਤਰੀਕੇ ਨਾਲ ਸੇਵਾ ਕਰ ਰਹੇ ਨੇ।
ਠੀਕ ਆਇਓ, ਪ੍ਰਸ਼ਾਦੇ ਵੀ ਨਾਲ ਤਿਆਰ ਹੋ ਰਹੇ ਨੇ, ਆਜੋ ਤੁਹਾਨੂੰ ਵੀ ਦਿਖਾ ਦਿੰਦੇ। ਇਹ ਜਿਹੜੀਆਂ ਬੀਬੀਆਂ ਪ੍ਰਸ਼ਾਦੇ ਤਿਆਰ ਕਰ ਰਹੀਆਂ, ਇਹ ਆਪਣੇ ਨਗਰ?
ਇਹ ਨਗਰ ਦੀ ਨਗਰ ਦੀ ਬੀਬੀਆਂ ਜੀ, ਸਾਡੇ ਨਗਰ ਦੀ ਬੀਬੀਆਂ ਸੇਵਾ ਕਰਦੀਆਂ ਨੇ, ਸਾਰੀਆਂ ਭੈਣਾਂ ਸਾਰੇ ਇਕੱਤਰ ਹੋ ਕੇ ਸੇਵਾ ਕਰਦੇ ਨੇ।
ਅੱਛਾ।
ਹਾਂਜੀ।